ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਾਲੂ ਤੇ ਗੁਰਦਿਆਲ ਸਿੰਘ ਕੇ ਪਹੁੰਚ ਚੁੱਕੇ ਆ। ਦੇਖੋ, ਅੱਜ ਵੀ ਬਾਈਆਂ ਨੇ ਬਹੁਤ ਸਾਰੀ ਗਾਵਾਂ ਲੈ ਕੇ ਆਂਦੀਆਂ ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਸਭ?
ਸਾਰੇ ਹੀ Sandeep dairy farm channel ਵੇਖਣ ਵਾਲੇ ਵੀਰਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੋਰ ਸਿੰਘ ਕਾਲੂ ਸਿੰਘ ਠੀਕ ਠਾਕ? ਗੁਰਦਿਆਲ ਜੀ ਤੁਸੀਂ?
ਨਜ਼ਾਰੇ ਨਜ਼ਾਰੇ ਭਾਜੀ, ਆਨੰਦ ਪਏ ਆ ਕੇ ਬਣੇ।
ਨਜ਼ਾਰੇ। ਚਲੋ।
ਹਾਂਜੀ, ਹੋਰ ਸੁਣਾਓ ਤੁਸੀਂ?
ਬਾਬਾ ਜੀ, ਵੇਖਿਆ ਮਾਲ ਸਾਰਾ ਪਿਛਲਾ?
ਉਹ ਮਾਲ ਤੇ ਭਾਜੀ ਟਿਕਟਾਂ ਕੀ ਗਿਆ ਤੇ
ਮਾਲ ਫਿਰ ਬਾਈ ਹੁਣ ਸਾਫ ਸੁਥਰਾ।
ਸਾਫ ਸੁਥਰਾ, ਨਾਲੇ Sandeep dairy farm ਤੇ ਥੋੜੀ ਰੁਕ ਸਕਦਾ ਮਾਲ।
ਨਾ ਨਾ, ਚਲੋ ਚਲੋ ਨਾ, ਮਹਾਰਾਜ ਫਿਰ ਮਿਹਰ ਆ ਕਿ ਨਹੀਂ ਜੀ?
ਨਾ ਨਾ, ਬਾਬੇ ਦੀ ਫੁੱਲ ਕਿਰਪਾ ਵਾ ਤੇ। ਹਾਂ, ਨਹੀਂ ਨਹੀਂ, ਮਿਹਰ ਮਿਹਰ ਬਾਬੇ ਦੀਪ ਸਿੰਘ ਦੀ।
ਹਾਂ।
ਵਹਿੜਾਂ ਵਿਕਣੀਆਂ ਭਾਜੀ।
ਗੁਰਦਿਆਲ ਸਿੰਘ, ਜੰਮੂ ਗਾਹਕ ਬੜਾ ਆਇਆ ਬਣਾ।
ਆਇਆ ਪਰ ਨਹੀਂ ਵਾਹ ਹੈਗਾ ਸੰਦੀਪ ਭਾਜੀ ਯਾਰ, ਕੀ ਨਹੀਂ ਵਾਹ ਦੀ
ਅੱਛਾ
ਆਪਣੇ ਹੱਥ ਖੜੇ ਹੋਏ ਤੇ
ਗੱਲ,
ਹੈ।
ਜੰਮੂ ਵਾਲੇ ਸ਼੍ਰੀਨਗਰ ਵਾਲੇ ਕੀ ਕਰਨਗੇ?
ਅੱਛਾ
ਆਪਣੇ ਮਾਲ ਤੁਹਾਨੂੰ ਪਤਾ ਉਲਟ ਪੁਲਟ ਹੋਇਆ।
ਮਾਲ ਨਹੀਂ ਲੈ ਸਕਦੇ ਯਾਰ, ਕੀ ਔਖਾ ਮਾਲ ਲੈਣਾ।
ਹਾਂ, ਅੱਛਾ, ਔਖਾ ਹੋਣਾ।
ਦੀ ਭਾਜੀ ਵੈਸੇ ਹੀ ਰੇਟ ਇੱਥੇ ਬੜਾ ਵਾ, ਇਹਨਾਂ ਨੂੰ ਖਰਚਾ ਵੀ ਪੈਂਦਾ ਵਾ, ਪੰਦਰਾਂ ਸੋਲਾਂ ਹਜ਼ਾਰ ਰੁਪਈਆ ਇੱਕ ਗਾਂ ਪਿੱਛੇ ਪੈਂਦਾ, ਇਹਨਾਂ ਪੈਂਦਾ ਸੋਲਾਂ ਹਜ਼ਾਰ ਪੈਂਦਾ।
ਹੂੰ ਇੱਕ ਗਾਂ ਜ਼ਿਆਦਾ ਪੈ ਜਾਂਦਾ ਹੋਊਗਾ। ਅੱਛਾ ਪੈ
ਤੇ ਤੁਸੀਂ ਆਪ ਸਿਆਣੇ, ਜਿਹੜੀ ਇੱਥੋਂ ਮੰਨ ਲਓ ਸੱਠ ਦੀ ਲੈਣਗੇ ਤੇ ਉਹ ਛਿਹੱਤਰ ਦੀ ਤੇ ਪੈ ਗਈ ਇਹਨਾਂ ਨੂੰ ਇੱਥੋਂ ਹੀ।
ਤੇ ਕੀ ਕਰਨਗੇ ਫਿਰ? ਉੱਥੇ ਉੱਥੇ ਵੀ ਖਰਚਾ ਪੈਣਾ,
ਤੇ ਗਾੜੀ ਵੀ ਹਾਂ ਆਹ ਚੀਜ਼ ਫਿਰ ਔਖਾ ਹੋ ਜਾਂਦਾ ਕੰਮ।
ਔਖਾ ਹੁੰਦਾ ਬੜਾ ਨਾ।
ਹਾਂ, ਤੇ ਫਿਰ ਤੁਹਾਨੂੰ ਪਤਾ ਨਹੀਂ ਇਹਨਾਂ ਦੇ ਵੱਸ ਦੀ ਯਾਰ ਕੀ ਗੱਲ ਹੈਗੀ।
ਬਾਕੀ ਬਈ ਗਾਂ ਉਧਰੋਂ ਬਿਲਾਸਪੁਰ ਤੋਂ ਬੜੀ ਗਾਂ ਆਉਂਦੀ ਹੈ ਨਾ, ਉਹ ਬੜੀ ਦਿੰਦੇ ਇਹਨਾਂ ਨੂੰ,
ਹਾਂ, ਉਧਰੋਂ ਬੜੀ ਆਉਂਦੀ ਲਈ ਜਾਂਦੇ ਆ ਬਾਕੀ ਚਲੋ, ਪਰ ਉਹਨਾਂ ਨਹੀਂ ਕੰਮ ਹੈ ਐਰਕੀ ਵੀ ਜੇ ਆਖਣ ਵੀ ਜ਼ਿਆਦਾ ਮਾਲ ਖਰੇ ਖੜੀਏ, ਉਹ ਨਹੀਂ ਖੜ ਸਕਦੇ।
ਖਪਦੀ ਬੜੀ ਹੈ ਪੈਸੇ। ਚਲੋ, ਤੇ ਕਿੰਨੇ ਆ ਬਾਜੀ ਫਿਰ ਅੱਜ?
ਹਾਂ, ਅੱਜ ਪੀਸ ਆਈ ਸੱਤ ਅੱਠ।
ਸੱਤ ਅੱਠ ਹੈਗੀਆਂ
ਸੱਤ ਅੱਠ
ਹਾਂਜੀ,
ਗਾਵਾਂ ਤੇ ਵੱਧ ਸੀ ਤੇ ਤਿੰਨ ਅਜੇ ਹੁਣੇ ਵਿਕੀਆਂ ਜੀ।
ਉਹ ਲੈ ਕੇ ਬਾਈ ਇਹਨਾਂ ਨੂੰ।
ਉਹ ਚੱਲ ਗਏ, ਹਾਂ ਲੱਦ ਕੇ ਚੱਲ ਗਈਆਂ ਅੱਜ।
ਚਲੋ ਆ ਜਾਓ ਫਿਰ, ਸਿੰਘ ਵਾਲੇ ਆ ਜਾਓ।
ਹਾਂਜੀ,
ਆਹ ਭਾਜੀ ਇਹਦੀ ਹੁਣੇ ਸੂਈ ਵੱਛੀ, ਆਪਾਂ ਅਜੇ ਥਾਣੀ ਵੇਖੇ ਆ ਜੀ।
ਅੱਛਾ
ਠੀਕ ਆ ਜੀ, ਤੁਹਾਨੂੰ ਕਹਿ ਦਈਏ ਵੀ ਆਪਾਂ ਵੀ ਵੀ ਆਪਾਂ ਚੁਆਈ ਕੀਤੀ ਆ ਅਜੇ ਹੁਣੇ ਸੂਈ ਆ।
ਠੀਕ ਆ। ਜੈਰ ਜੂ ਪੈ ਗਈ ਆ ਜ਼ਹਿਰ?
ਚੋਬਰੀ ਆ ਮਗਰ ਹੈ, ਜੇਰ ਜੂਰ ਓਪੇ ਇਹਦੀ ਓਕੇ ਆ।
ਅੱਛਾ ਠੀਕ ਆ।
ਹਾਂ, ਇਹਨੇ ਸੁੱਟਤੀ ਆ, ਇਹਦੀ ਜੇਰ ਬਿਲਕੁਲ ਓਕੇ ਆ।
ਤੇ ਗੁਰਦਿਆਲ ਜੀ ਕਿੰਨਾ ਕਰੂਗੀ ਫਿਰ ਦੁੱਧ? ਆ ਜਾਓ ਇੱਧਰ ਹੀ ਆ ਜਾਓ।
ਸੰਦੀਪ ਭਾਜੀ ਤੁਹਾਨੂੰ ਪਤਾ ਜਰਸੀ ਆ, ਸਿੰਗ ਜ਼ਰੂਰ ਪੋਟਾ ਪੋਟਾ ਹੈਗੇ ਆ ਤੇ ਪਰ ਹੈ ਨਮੂਨਾ।
ਹਾਂਜੀ ਹਾਂਜੀ ਹਾਂ, ਨਮੂਨਾ ਹੀ ਆ ਨਾ।
ਥੱਲੇ ਵੇਖ ਲਓ ਤੁਸੀਂ ਲੇਵਾ ਕਿਦਾਂ ਪਾਂਡੀ ਪਾਈ ਆ।
ਲੈ ਨਾ ਹੁਣ
ਵੀਹ ਕਿਲੋ ਸੰਦੀਪ ਭਾਜੀ ਇਹਨੇ ਕੰਨੋਂ ਫੜੀ ਫਿਰਨਾ।
ਵੀਹ ਕਿਲੋ ਨਾ।
ਹਾਂ, ਫੜੀ ਫਿਰਨਾ ਆਰਾਮ ਨਾਲ। ਇਹਨਾਂ ਇਹਨੂੰ ਕੀ ਜਾਂਦਾ ਵਾ, ਇਹਦੇ ਪਿੱਛੇ ਚੋਬਰ।
ਬੱਚਾ ਮਰ ਗਿਆ ਕਹਿੰਦੇ, ਚੋਬਰ ਆ ਗਿਆ।
ਹਾਂ ਜੱਸੇ ਉਹ ਫੜੀ, ਬੱਚਾ ਖੁੱਲ ਗਿਆ, ਰੱਸੀ ਲੱਥ ਗਈ ਉਹਦੀ।
ਹਾਂਜੀ ਫਿਰ ਹਾਂ ਨਹੀਂ ਬਿਲਕੁਲ।
ਸੰਦੀਪ ਭਾਜੀ ਹਾਂ ਨਾ ਹੀ ਕਰ ਦਈਏ, ਵਛੀ ਤੇ ਭਾਵੇਂ ਸੱਠ ਦੀ ਵੀ ਵੇਚ ਲਈਏ ਵਿਕ ਜਾਂਦੀ ਆ, ਤੇ ਪਰ ਤੁਹਾਨੂੰ ਪਤਾ ਵੀ ਕੰਮ ਜਾਇਜ਼ ਹੀ ਰੱਖਣਾ।
ਹਾਂਜੀ ਹਾਂ ਹਾਂ
ਹਾਂ, ਛਪੰਜਾ ਹਜ਼ਾਰ ਦੀ ਵਛੀ ਦੇ ਦਈਏ ਸੰਦੀਪ ਜੀ।
ਛਪੰਜਾ ਹਜ਼ਾਰ ਦੇ।
ਹਾਂ ਜੀ, ਚਾਰ ਛੋਟ ਕਰ ਦਿੰਦੇ ਆ, ਪਚਵੰਜਾ ਹਜ਼ਾਰ ਦੀ।
ਚਲੋ ਪਚਵੰਜਾ ਹਜ਼ਾਰ ਦੇ, ਬਸ ਠੀਕ ਆ,
ਠੀਕ ਹੈ ਜੀ। ਹਾਂ, ਹੁਣ ਸੌ ਖੰਡ ਛੋਟ ਹੀ ਹੋਣੀ ਆ ਉਹਦੇ ਚੋਂ, ਪਚਵੰਜਾ ਚੋਂ ਵੱਧ ਨਹੀਂ।
ਬਸ ਠੀਕ।
ਵੱਛੀ ਦਾ ਬਾਕੀ ਲੇਵਾ ਥਣ ਥੁਣ ਵੇਖ ਲਓ ਵੀ ਬਿਲਕੁਲ ਓਕੇ ਆ।
ਜਾਣ ਦੋ ਜਾਣ ਦੋ। ਆ ਵੀ ਸੂਈ ਆ, ਇਹ ਵੀ ਹੁਣੇ ਸੂਈ ਆ ਨਾ।
ਇਹ ਵੀ ਸੂਈ ਆ ਸੰਦੀਪ ਜੀ, ਇਹ ਹੁਣੇ ਸੂਈ, ਇਹਨੇ ਜੇ ਜੇਰ ਪਾਉਣੀ ਜੇ।
ਲਓ ਜੀ, ਇਹਨੇ ਜੇਰ ਪਾਣੀ ਆ।
ਹਾਂ ਹਾਂ, ਅਜੇ ਅੱਧਾ ਘੰਟਾ ਆਇਆ ਸੂਈ ਨੂੰ।
ਇਹ ਬਾਈ ਕਿਹੜਾ ਸੂਆ ਆਊ ਫਿਰ ਇਹ?
ਸੂਆ ਆਏ ਸੰਦੀਪ ਭਾਜੀ ਅਜੇ ਪਹਿਲਣ ਹੀ ਆ ਵੈਸੇ, ਭਾਵੇਂ ਕੋਈ ਦੂਜਾ ਲਾ ਲੇ ਉਹਨਾਂ, ਪਰ ਹੈ ਪਹਿਲਣ ਜੇ।
ਅੱਛਾ,
ਤੇ ਦੁੱਧ ਇਹਨੇ ਵੀ ਅਠਾਰਾਂ ਵੀਹ ਲੀਟਰ ਕੰਨੋਂ ਫੜੀ ਫਿਰਨਾ ਆ।
ਪਹਿਲਾ ਸੂਆ ਹੈ ਨਾ। ਠੀਕ ਆ।
ਹਾਂਜੀ,
ਬੱਚਾ ਇਹਦੇ ਮਗਰ ਕੀ ਆ ਗਿਆ?
ਇਹਦੇ ਮਗਰ ਵੀ ਚੋਬਰ, ਇਹਨੇ ਵੀ ਚੋਬਰ ਹੀ ਦਿੱਤਾ, ਚੋਬਰ ਹੀ ਦਿੱਤਾ ਆ।
ਅੱਛਾ, ਇਹਨੇ ਵੀ ਚੁੱਪ ਦਿੱਤਾ।
ਇਹਦੀ ਫਿਰ ਕੀਮਤ?
ਸੰਦੀਪ ਭਾਜੀ, ਇਹ ਵੀ ਛਪੰਜਾ ਹਜ਼ਾਰ ਦੀ ਜਾਂਦੀ ਏ।
ਛਪੰਜਾ ਦੀ?
ਹਾਂ।
ਹਜ਼ਾਰ ਹੀ ਛੋੜ।
ਚੱਲ ਜਾਣ ਦੋ, ਹਜ਼ਾਰ ਛੋੜ, ਪਚਵੰਜਾ ਦੀ ਹਾਂ ਨਾ ਅਜੇ ਵੀ।
ਪਚਵੰਜਾ ਨੇ ਕਰ ਦੋ ਯਾਰ ਸਾਰੀਆਂ, ਮੈਂ ਕਹਿੰਦਾ
ਹਾਂਜੀ।
ਹੈਂ ਸਸਤੇ ਵਿੱਚ
ਨਹੀਂ ਆ ਹੈਗੀਆਂ ਹੈਗੀਆਂ ਸੰਦੀਪ ਆ, ਫਿਰ ਔਖਾ ਹੋ ਜਾਊਗਾ ਯਾਰ।
ਇਹ ਵੀ ਸਹੀ ਆ।
ਇਹ ਵੀ ਸੂਈ ਆ ਸੰਦੀਪ ਜੀ, ਇਹਦੇ ਕੋਲ ਸਤਾਰਾਂ ਕਿਲੋ ਬੋਲਾ ਤੇ ਵੱਛੀ ਵੇਖ ਲਓ ਮਗਰ ਕਿੰਨਾ ਨਮੂਨਾ।
ਹੂੰ ਹੂੰ
ਮੇਰੇ ਪਾ ਵੱਛੀ ਵਿਖਾਲ ਦੇ ਜਰਾ ਕੁ ਪਿੱਛੇ।
ਮੈਂ ਮੱਛੀ ਵਿਖਾ ਕਰਦੇ
ਅੱਜ ਚਾਰ ਦਿਨ ਹੋ ਗਏ ਸੰਦੀਪ ਭਾਜੀ ਨੂੰ ਸੂਈ ਨੂੰ।
ਅੱਜ ਹੋਰ ਵਧੂਗੀ ਇਹਦਾ,
ਵਧੂਗੀ, ਵੀਹ ਤੋਂ ਪਲੱਸ ਹੀ ਰਹਿਣੀ ਆ ਸੰਦੀਪ ਭਾਜੀ। ਚਵਾਈ ਚੂਈ ਵੇਖ ਲਓ, ਥਣ ਥੁਣ ਬੜਾ ਚੰਗਾ ਲੱਗਾ।
ਸੂਆ ਕਿੰਨਾ ਹੋਊਗੀ?
ਸੂਆ ਸੰਦੀਪ ਜੀ ਦੂਜਾ ਵਾ, ਦੂਜਾ ਨੇ ਕੋਈ ਤੀਜਾ ਕਹਿ ਲਏ, ਉਹ ਕੋਈ ਕਿਸੇ ਦੀ ਗੱਲ ਆ।
ਹਾਂ ਬਿਲਕੁਲ ਬਿਲਕੁਲ।
ਹਾਂ, ਆਪਾਂ ਨਹੀਂ ਜਿੱਦਣਾ ਤੇ ਬਾਕੀ ਮਗਰ ਜਾਨਵਰ ਚੰਗਾ। ਐ ਵੇਲੇ ਸਤਾਰਾਂ ਕਿਲੋ ਬੋਲਾ ਖੁੱਲਾ ਡੁੱਲਾ ਜੇ।
ਇਹਦੀ ਕਿਵੇਂ ਫਿਰ?
ਸੰਦੀਪ ਜੀ, ਇਹ ਵੀ ਸੇਮ ਹੀ ਕਰ ਦਈਏ, ਪਚਵੰਜਾ ਹਜ਼ਾਰ ਦੀ ਜਾਂਦੀ ਇਹ ਵੀ।
ਹੂੰ ਚਲ ਜਾਣ ਦੋ, ਠੀਕ ਆ।
ਹੂੰ ਜਾਇਜ਼ ਆ।
ਜੈ ਜੀ ਆ, ਜੈ ਜੀ ਜੈ ਜੀ ਆ।
ਹਾਂ,
ਜਰਸੀ ਵੀ ਲਿਆਂਦੀ ਫਿਰ?
ਜਰਸੀ ਵੀ ਆਈ ਆ ਸੰਦੀਪ ਜੀ।
ਉਹ ਵੀ ਸੂਈ ਆ।
ਨਹੀਂ, ਉਹ ਸੂਣ ਵਾਲੀ ਆ, ਸੂਈ ਹੁੰਦੀ ਫਿਰ ਤੇ ਵੱਛੀ ਬੜੀ ਬੂਥੀ ਬਾਥੀ ਬੜੀ ਚੰਗੀ ਲੱਗੀ ਆ ਜਰਸੀ ਨੂੰ।
ਅੱਛਾ, ਦੁੱਧ ਕਿੰਨਾ?
ਇਹ ਸੂਣ ਵਾਲੀ ਆ, ਗੱਭਣ ਆ, ਗੱਭਣ ਆ ਸੰਦੀਪ ਭਾਜੀ, ਅਜੇ ਦਿਨ ਦਸ ਲੈ ਜਾਊਗੀ।
ਅੱਛਾ ਗੱਭਣਾ।
ਪਹਿਲੇ ਸੂਏ ਵੱਛੀ ਨੇ ਦੁੱਧ ਭਰਿਆ ਵਾ ਸੋਲਾਂ ਕਿਲੋ, ਹੁਣ ਐਰ ਕੀ ਵੇਖੋ ਕੀ ਦਿੰਦੀ ਆ।
ਹਾਂ,
ਦੂਜਾ ਸੂਆ ਸੂਣੀ ਜੇ ਹੁਣ, ਠੰਡੀ ਸੀ।
ਜਰਸੀ ਚ ਪੰਜਾਬ ਵਾਲੇ ਆ ਗਏ ਨਾ, ਪੰਜਾਬ ਵਾਲੀ ਜਰਸੀ।
ਹਾਂ, ਪੰਜਾਬ ਵਾਲੀ ਆ। ਹਾਂਜੀ,
ਇਹਦੀ ਫਿਰ?
ਇਹ ਜਾਇਜ਼ ਹੀ ਆ ਕੰਮ।
ਹਾਂਜੀ,
ਇਹ ਪੰਜਾਹ ਹਜ਼ਾਰ ਚੋਂ ਦੋ ਹਜ਼ਾਰ ਰੁਪਿਆ ਛੋੜ ਆ ਸੰਦੀਪ ਭਾਜੀ, ਅੜਤਾਲੀ ਹਜ਼ਾਰ ਦੀ ਹਾਂ ਨਾ ਅਜੇ,
ਅੜਤਾਲੀ ਹਜ਼ਾਰ ਦੇ, ਅੜਤਾਲੀ ਹਜ਼ਾਰ ਦੀ। ਹਾਂ ਨਾ ਹੀ ਆ।
ਹਾਂ ਨਾ ਹੀ।
ਤੁਹਾਨੂੰ ਮਾਨ ਮਿਲੀ ਜਾਂਦਾ ਬਈ?
ਬਾਬੇ ਦੀ ਫੁੱਲ ਕਿਰਪਾ।
ਉਹ ਤੁਸੀਂ ਵਾੜ ਬੜੀ ਜਾਂਦੇ ਹੋ ਨਾ
ਵਾੜ ਤੁਹਾਨੂੰ ਪਤਾ ਫਿਰ ਵੇਂਦੇ ਨਹੀਂ ਅਸੀਂ ਜਾਣ ਲੱਗੇ ਕਿੱਧਰ ਨੂੰ ਚੱਲ ਜਾਣਾ ਕਿੱਧਰ ਨੂੰ ਨਹੀਂ।
ਤੜਕੇ, ਕੀ ਪਤਾ ਕਦੋਂ ਨਿਕਲ ਜਾਣਾ ਕਿ ਨਹੀਂ।
ਹਾਂ, ਇਹ ਸੂਈ ਆ ਸੰਦੀਪ ਜੀ, ਆਹ ਚੁੱਭ ਰਿਆ ਇਹਦੇ ਪਿੱਛੇ, ਇਹਦੇ ਕੋਲ ਤੇਰਾਂ ਕਿਲੋ ਦੁੱਧ ਹੈਗਾ ਜੇ ਖੁੱਲਾ ਡੁੱਲਾ।
ਤੇ ਆਹ ਅੱਛਾ, ਤੇਰਾਂ ਕਿਲੋ ਇਸ ਟਾਈਮ ਦੁੱਧ ਹੈ, ਥਣ ਪ੍ਰੋਪਰ ਲੱਗਿਆ ਇਹਨੂੰ ਹਨਾ।
ਹਾਂ, ਥਣ ਤੇ ਕਿਹੜਾ ਕਮਾਲ ਦਾ ਲੱਗਾ ਵਾ।
ਅਗਲੇ ਵੱਡੇ ਜਿਵੇਂ ਜਿਸ ਤਰ੍ਹਾਂ ਗਾਵਾਂ ਨੂੰ ਹੋਣਾ ਚਾਹੀਦਾ ਨਾ, ਉਵੇਂ ਆ।
ਹਾਂ, ਹੋਣੇ ਚਾਹੀਦੇ। ਹਾਂਜੀ, ਬਾਕੀ ਰੰਗ ਰੁੰਗ ਚੰਗਾ, ਠੰਡੀ ਠੰਡੀ ਬੜੀ, ਚਵਾਈ ਚੂਈ ਬਿਲਕੁਲ ਓਕੇ ਆ।
ਨਸਲ ਹੈ ਬੈਠ ਤੇ ਪੂਰੀ।
ਹਾਂ, ਪੂਰੀ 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 ਫੁੱਲ।
ਇਹ ਵਧੂ ਹਜੇ ਦੁੱਧ ਹੋਰ ਕਿ ਨਹੀਂ?
ਸੰਦੀਪ ਜੀ, ਆਪਾਂ ਨਹੀਂ ਕਹਿੰਦੇ ਵਧੇ ਕਿ ਨਾ ਵਧੇ, ਬਾਰਾਂ ਤੇਰਾਂ ਦਿਨ ਹੋ ਗਏ ਇਹਨੂੰ ਸੂਈ ਨੂੰ।
ਹਾਂਜੀ
ਹਾਂ, ਆਪਣੇ ਕੋਲ ਜਿੰਨਾ ਕੁ ਹੁਣ ਹੈਗਾ ਨਾ ਗਾ, ਬਾਕੀ ਸੇਵਾ ਹਰ ਇੱਕ ਦੀ ਆਪੋ ਆਪਣੀ ਆ।
ਬਿਲ ਬਿਲਕੁਲ ਬਿਲਕੁਲ ਬਿਲਕੁਲ।
ਕੋਈ ਪਤਾ ਕੋਈ ਇਹਨੂੰ ਵੀਹ ਕਿਲੋ ਤੋਂ ਵੀ ਲੈ ਜੇ।
ਆਹ ਸਹੀ ਗੱਲ ਆ, ਸਹੀ ਗੱਲ ਆ।
ਹਾਂਜੀ। ਹਾਂ,
ਤੇ ਇਹਦੀ ਫਿਰ ਕੀਮਤ?
ਇਹ ਸੰਦੀਪ ਜੀ ਪੰਤਾਲੀ ਹਜ਼ਾਰ ਦੀ ਵੈੜ ਹਾਂ ਨਾ ਜੇ, ਪੰਤਾਲੀ ਹਜ਼ਾਰ ਦੀ ਹਾਂ ਨਾ ਆਈ ਆ, ਹਾਂ ਨਾ ਹੀ।
ਹਾਂਜੀ, ਪੰਤਾਲੀ ਹਜ਼ਾਰ ਦੀ। ਹਾਂ ਨਾ ਜੀ, ਠੀਕ ਆ।
ਹਾਂਜੀ, ਕਿਉਂਕਿ ਆਪਾਂ ਨੂੰ ਵੀ ਜਾਇਜ਼ ਮਿਲੀ, ਆਪਾਂ ਵੀ ਜਾਇਜ਼ ਦੇ ਦੇਣੀ ਆ।
ਹਾਂ ਬਿ- ਬਿਲਕੁਲ ਬਿਲਕੁਲ। ਆਹਾ ਗੱਬਣਾ,
ਇਹ ਵੈੜ ਗੱਬਣ ਜੇ, ਬੜੀ ਪਲੀ ਆ ਵਛੀ, ਦੂਜਾ ਸੂਆ ਵੈੜ ਜੇ।
ਇਹ ਬੈੜ ਬੜੀ ਟੋਪ ਦੀ ਹੈ,
ਦੁੱਧ ਦੇ ਵੀ ਸੰਦੀਪ ਜੀ ਵੀਹ ਬਾਈ ਕਿਲੋ ਵਾਲੀ ਆ।
ਚੰਗੀ।
ਨਾੜਾਂ ਵੇਖੋ ਚੱਡੇ ਦੇ ਕਿੱਦਾਂ ਲਿਸ਼ਕਦੀਆਂ।
ਮੈਂ ਚੱਡੇ ਨਾਲ ਨਾਲ ਲਿਖਾ ਮੈਂ ਦਿਆ।
ਹਾਂ,
ਵਾਹ ਜੀ, ਥਣ ਬੜਾ
ਲੈ ਕੇ ਬਰਫਾਂ ਆਈ ਦੀਆਂ ਸੰਦੀਪ ਭਾਜੀ।
ਨਹੀਂ, ਉਹ ਤਾਂ ਫਿਰ ਚੀਜ਼ ਹੈ ਵੈ ਵੈ ਜੋ ਕਰੋਸਟਾ ਵੀ ਹੈ ਨਾ।
ਹਾਂ ਹਾਂ, ਕ੍ਰੋਸ ਆ, ਭਾਵੇਂ ਹੈਗੀ ਸਾਹੀਵਾਲ ਚ ਕ੍ਰੋਸ ਆ, ਪਰ ਵੇਖ ਲਓ ਵੀ ਇਹਨੇ ਖਲੋਤੀ ਰਹਿਣਾ ਵਾ ਕਰਮ ਵਾਲੀ ਨੇ।
ਹੂੰ ਥਣ ਵੇਖ ਲਓ ਕਿ
ਹਾਂ, ਥਣ ਵੀ ਅਲੋਕਾਰ ਲੱਗਾ ਵਾ,
ਇਹਨੂੰ ਗੁੱਲਾ ਥਣ ਕਹੀਏ ਫਿਰ,
ਗੁੱਲਾ ਹੀ ਆ ਕੇ ਲੱਗਾ ਸੁੰਬਾ ਤੇ ਗੁੱਲਾ
ਸੁੰਬਾ ਕਿ ਗੁੱਲਾ? ਸੁੰਬਾ ਥਾਣਾ।
ਬਣੂਗੀ ਬਹੁਤ ਜ਼ਿਆਦਾ।
ਕਿੰਨਾ ਦੁੱਧ ਕਰ ਜੂ ਫਿਰ ਵੀ ਤੁਹਾਡਾ ਸਾਰਾ?
ਸੰਦੀਪ ਜੀ ਵੀਹ ਤੋਂ ਪਲੱਸ ਹੀ ਰਹਿਣੀ ਆ ਇਹ, ਪਲੱਸ ਰਹਿਣੀ ਆ, ਅੰਦਰ ਨਹੀਂ ਰਹਿਣੀ ਇਹ।
ਵੀਹ ਤੋਂ ਪਲੱਸ ਹੈ। ਠੀਕ ਆ।
ਹਾਂਜੀ
ਇਹਦੀ ਫਿਰ ਕੀਮਤ?
ਦੀਪ ਭਾਜੀ ਇਹਦੀ ਕੀਮਤ ਸਤਵੰਜਾ ਹਜ਼ਾਰ ਦੀ। ਹਾਂ ਨਾ, ਹਾਂ ਠੀਕ ਹੈ ਜੀ।
ਸਤਵੰਜਾ ਦੀ। ਚਲੋ ਠੀਕ ਠੀਕ ਹੈ ਬਿਲਕੁਲ।
ਹਾਂ,
ਕਿੰਨਾ ਟਾਈਮ ਲੈ ਜਾਊ?
ਅਜੇ ਮੇਰੇ ਹਿਸਾਬ ਨਾਲ ਪੰਜ ਸੱਤ ਦਿਨ ਤੇ ਲੈ ਜਾਣੇ ਨੇ, ਲੈ ਜਾਣੇ ਖੁੱਲੇ ਡੁੱਲੇ ਨੇ ਇਹਨੇ, ਲੈ ਜਾਣੇ ਖੁੱਲੇ ਡੁੱਲੇ ਲੈ ਜਾਣੇ।
ਪੰਜ ਸੌ ਦਿਨ ਲੈ ਜਾਣਾ, ਲੈ ਜਾਣਾ ਇਹਨੇ ਫਿਰ ਟਾਈਮ ਲੈ ਹੀ ਜਾਣਾ। ਹਾਂ, ਵੈੜ ਨੇ ਜੇ ਬੰਨਾ ਵਾ ਅਕਸਰ ਜਿਹੜੀ ਨਾੜਾਂ ਬਣੀਆਂ ਵਾ ਉਹ ਐਂ, ਹਾਂ ਨਹੀਂ ਆਹਾ ਫਿਰ
ਆ ਬਾਨਾ ਬਾਨਾ ਇਹ ਨਾੜਾਂ ਵੇਖੋ ਤੁਸੀਂ ਚੱਡੇ 'ਚ ਕਿੱਦਾਂ ਦੀਆਂ ਲੱਗੀਆਂ। ਦੀਪ ਭਾਜੀ ਇਹ ਵੀ ਗੱਭਣ ਆ।
ਅਜੇ ਵੀ ਗੱਭਣਾ
ਹਾਂ, ਇਹ ਵੀ ਗੱਭਣ ਆ ਜੀ।
ਇਹ ਸੂਆ ਫਿਰ?
ਸੂਆ ਸੰਦੀਪ ਭਾਜੀ ਤੀਜਾ ਹੈਗਾ ਖੁੱਲਾ ਡੁੱਲਾ।
ਅੱਛਾ,
ਆਪਾਂ ਨਹੀਂ ਆਂਦੇ ਵੀ ਦੂਜੇ ਸੂਏ ਜਿਹੜੀ ਕਿਸੇ ਨੇ ਗੱਲ ਕਹਿਣੀ, ਆਪਾਂ ਪਹਿਲਾਂ ਕਹਿ ਦਿੰਦੇ ਤੀਰੇ ਸੂਏ ਸੂਣੀ ਆ ਜੀ ਇਹ।
ਨਹੀਂ ਨਹੀਂ ਠੀਕ ਆ, ਤੀਜਾ ਸੂਆ ਸਹੀ ਜੀ, ਬਿਲਕੁਲ ਬਿਲਕੁਲ।
ਹਾਂ, ਤੇ ਦੁੱਧ ਇਹਨੇ ਵੀ ਵੀਹ ਕਿਲੋ ਭਰ ਦੇਣਾ ਜੀ।
ਅੱਛਾ,
ਹਾਂ, ਅਜੇ ਸੂਏ ਕੋਈ ਖੋਈ ਪਤਾ ਹਫਤਾ ਹੀ ਲੈ ਜੇ, ਬਾਕੀ ਤਿੰਨ ਚਾਰ ਦਿਨ ਤੇ ਖੁੱਲੇ ਡੁੱਲੇ ਆ ਨਾ, ਵੱਧ ਲੈ ਜੇ ਦਿਨ ਤੇ ਕਹਿ ਨਹੀਂ ਸਕਦੇ।
ਹਾਂ ਹਾਂ ਬਿਲਕੁਲ। ਇਹਦੀ ਫਿਰ ਕੀਮਤ?
ਸੰਦੀਪ ਭਾਜੀ ਇਹ ਪੰਜਾਹ ਹਜ਼ਾਰ ਦੀ ਵੈੜ। ਹਾਂ ਨਾ ਹੀ, ਹਾਂ ਨਾ ਹੀ,
ਹਾਂ ਨਹੀਂ, ਚਲੋ ਕਰਦੇ ਮੌਕੇ ਛੋਟ ਛਾਟ ਕਰ ਦਾਂਗੇ।
ਉਹ ਛੋਟ ਕਰ ਦਾਂਗੇ, ਉਹ ਨਹੀਂ ਟੈਨਸ਼ਨ ਕੋਈ, ਛੋਟ ਨਹੀਂ, ਗਾਹਕ ਨੂੰ ਨਹੀਂ ਆਪਾਂ ਨਾਰਾਜ਼ ਕਰਦੇ, ਕਿਉਂਕਿ ਬਹੁਤ ਵੀਰ ਭਰਾ ਜਿਹੜੇ ਆਪਾਂ ਆਪਾਂ ਬਹੁਤ ਪਿਆਰ ਕਰਦੇ ਆ ਲੋਕ, ਇਹ ਨਹੀਂ ਗੱਲ।
ਕੋਈ ਨੀ ਕੋਈ ਨਹੀਂ, ਛੱਡਦਾ ਛੱਡ ਨਾ ਨਾ, ਬਿਲਕੁਲ ਬਿਲਕੁਲ। ਜੇ ਗਾਹਕ ਆ ਤਾਂ ਆਪਾਂ ਕਿ ਨਹੀਂ, ਬਿਲਕੁਲ ਸਹੀ ਗੱਲ ਆ। ਜੇ ਗਾਹਕ ਬਚ ਕੇ ਰਹੂਗਾ ਤੇ ਆਪਾਂ ਬਚ ਰਵਾਂਗੇ।
ਹਾਂਜੀ ਹਾਂਜੀ। ਕਈਆਂ ਵੀਰਾਂ ਦੇ ਪਹਿਲਾਂ ਫੋਨ ਆਉਂਦੇ, ਭਾਜੀ ਤੁਹਾਡਾ ਮਾਲ ਫੇਰ ਵਿਕ ਜਾਣਾ, ਅਸੀਂ ਫੇਰ ਰਹਿ ਜਾਣਾ।
ਤੇ ਹਾਂ
ਤੇ ਮੈਂ ਕਿਹਾ ਭਾਜੀ ਹੁਣ ਗੱਲ ਤੇ ਇਦਾਂ ਹੀ ਆ, ਵੀਡੀਓ ਤੇ ਮਾਲ ਚੜ੍ਹਦਿਆਂ ਸਾਰ ਹੀ ਤੁਸੀਂ ਵੇਖ ਲਿਓ, ਹੈਂ, ਕਿਉਂਕਿ ਕੇਵਲ ਇੰਸਟਾ ਤੇ ਵੀ ਸਟੋਰੀ ਹੁੰਦੀ ਆ ਲੱਗੀ, YouTube ਤੇ ਵੀ, ਫੇਸਬੁੱਕ ਤੇ ਵੀ, ਹੁਣ ਚਾਰੇ ਬੰਨਿਓ ਫੋਨ ਆਉਣੇ ਆ।
ਹਾਂ ਬਿਲਕੁਲ ਜੀ, ਹਾਂਜੀ ਹਾਂਜੀ ਬਿਲਕੁਲ। ਤੇ ਕਿੰਨੇ ਰਹਿ ਗਈਆਂ ਹੁਣ?
ਨਹੀਂ ਭਾਈ ਹੁਣ ਹੋ ਗਿਆ ਕਲੀਅਰ ਕੰਮ।
ਬਸ ਠੀਕ ਆ।
ਹਾਂਜੀ,
ਚਲੋ ਬਾਕੀ ਆਪਾਂ ਇਹੀ ਬੇਨਤੀ ਕਰਦੇ ਹਾਂ ਭਾਈ, ਇੱਥੇ ਆ ਕੇ ਆਦਾ ਹੈ ਨਾ ਵੀ ਤਸੱਲੀ ਕਰਕੇ ਲੈ ਕੇ ਜਾਓ ਆਦਾ ਕਿ ਨਹੀਂ, ਕਿਉਂਕਿ ਇਹਦਾ ਰੋ ਰੋਜ਼ ਵਾਲਾ ਕੰਮ ਹੀ ਆ।
ਆ ਤਸੱਲੀ ਕਰਨਾ। ਹਾਂਜੀ ਹਾਂਜੀ। ਅਜੇ ਲੇਵੇ ਵੇਖ ਲਓ ਤੁਸੀਂ, ਲੇਵੇ ਕਿਦਾਂ ਦੇ ਆ, ਪੂਰੇ ਟੌਪ ਕਲਾਸ ਲੱਗੇ ਆ।
ਹਾਂ ਲੇਬਰ ਹੁਣ ਟੌਪ ਕਲਾਸ ਦੇ, ਹੁਣ ਤੁਸੀਂ ਵਿਆਹ ਵੂ ਖਾਧਾ ਹੋਣਾ ਵਾ ਹੁਣ ਕਰ ਨੂੰ
ਵਿਆਹ ਕੱਲ ਤੁਹਾਨੂੰ ਪਤਾ ਜੱਸੇ ਦਾ ਵੀ ਖਾਦਾ।
ਫਿਰ ਫਿਰ ਵੀ ਧੰਨ ਆ ਕਿ ਨਹੀਂ ਤੁਸੀਂ ਆ ਕੇ ਫਿਰ ਵੀ ਮਾਲ ਇਕੱਠਾ ਕਰਨਾ ਬੜੀ ਬਹਾਦਰੀ ਦੀ ਗੱਲ ਆ।
ਹਾਂਜੀ ਹਾਂਜੀ। ਨਹੀਂ ਭਾਜੀ ਰਾਤੀ ਇੱਕ ਵੱਜ ਗਿਆ ਸੀ ਜੇ।
ਹਾਂ
ਹਾਂ, ਤੇ ਪੰਜ ਵਜੇ ਮੈਂ ਫੇਰ ਆ ਗਿਆ।
ਬਸ ਬਸ ਬਸ।
ਹਾਂ,
ਚਲੋ ਤੇ ਹੋਰ ਜੀ, ਤੇ ਬੋਲ ਦਿਓ ਫਿਰ ਨੰਬਰ ਆਪਣਾ।
ਬਸ ਵਧੀਆ ਵਧੀਆ।
ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ।